ਨੂੰ ਪੰਜਾਬ ਦੇ ਵਿੱਚ ਸਿੱਖ ਲੋਕ ਘਟਦੇ ਜਾ ਰਹੇ ਆ, ਪ੍ਰਵਾਸੀ ਜ਼ਿਆਦਾ ਹੋ ਜਾਂਦੇ।
ਇਹਦੇ ਵਿੱਚ ਇਹ ਹੈ ਜੀ, ਵੈਸੇ ਤਾਂ ਮੈਂ ਇਹੀ ਗੱਲ ਕਹੂੰਗਾ ਵੀ ਭਈਏ ਇੱਥੋਂ ਆਪਦੇ ਦੇਸ਼ 'ਚ ਜਾਣ ਤੇ ਆਪਦਾ ਪੰਜਾਬੀ ਆਪਦੇ ਟਿਕਾਣੇ ਤੇ ਰਹਿਣ। ਮਤਲਬ ਜਿਹੜੀਆਂ ਇਹੋ ਜਿਹੀਆਂ ਗੱਲਾਂ ਆ ਨਾ ਪਹਿਲਾਂ ਕਦੇ ਹੋਈਆਂ ਸੀ, ਹੁਣ ਜ਼ਿਆਦਾ ਕੁਝ ਹੋਣ ਲੱਗ ਗਿਆ। ਵਾਦੀ ਤਾਂ ਫਿਰ ਹੁਣ ਆਪਾਂ ਆਪ ਹੀ ਜ਼ਿੰਮੇਵਾਰ ਆਂ ਜੀ, ਜਦੋਂ ਆਪਾਂ ਇਹਨਾਂ ਨੂੰ ਬੁਲਾਈ ਜਾਂਦੇ ਆ ਤਾਂ ਆਪਣਾ ਪੰਜਾਬੀ ਕੰਮ ਕਰਕੇ ਰਾਜੀ ਨਹੀਂ, ਤੇ ਉੱਥੇ ਮੈਂ ਦੇਖਦਾ ਹੀ ਆ ਪਿੰਡ ਦੇ ਵਿੱਚ ਜਾਂ ਹੋਰ ਕਿਤੇ ਵਿਹਲੇ ਫਿਰਦੇ ਰਹਿੰਦੇ ਆ ਤੇ ਆਪ ਕੰਮ ਕਰਦੇ ਨਹੀਂ। ਸਹੀ ਨਹੀਂ? ਤੇ ਉਹ ਬਾਹਰਲੇ ਨੂੰ ਹੁਣ ਸਸਤੇ 'ਚ ਮਿਲ ਜਾਂਦਾ, ਉਹ ਇੱਕ ਦੇ 10-10 ਆਉਂਦੇ ਆ। ਇੱਥੋਂ ਮੈਂ ਦੇਖਦਾ ਨੇ ਧੀਆਂ ਪੁੱਤਾਂ ਨੂੰ ਵੱਡੀਆਂ ਕਰਕੇ ਤੇ ਬਗਾਨੇ ਦੇਸ਼ ਦੇ ਵਿੱਚ ਭੇਜੀ ਜਾਂਦੇ ਨੇ। ਇੱਥੇ ਵਾਲੇ ਬੰਦੇ ਨੂੰ ਬੰਦਾ ਨਹੀਂ ਸਮਝਦੇ, ਉੱਥੇ ਵਾਲੇ ਬੰਦੇ ਨੂੰ ਬਗਾਨੇ ਨੂੰ ਜਿਹਨੂੰ ਜਾਣਦੇ ਨਹੀਂ, ਉਹ ਤੇ ਸੱਤ ਬਗਾਨੇ ਤੇ ਵਿਸ਼ਵਾਸ ਕਰ ਲੈਂਦੇ ਨੇ। ਤੇ ਕਰਨੀਆਂ ਦਿਹਾੜੀਆਂ ਹੀ ਉੱਥੇ ਜਾ ਕੇ। ਕੀ ਆਪਦੇ ਪੰਜਾਬ 'ਚ ਧੀਆਂ ਪੁੱਤਾਂ ਨੂੰ ਰੱਖੋ, ਉਹਨਾਂ ਨੂੰ ਇੱਥੇ ਵਸਾਓ, ਇੱਥੇ ਹੀ ਰਹਿਣ ਦੋ ਉਹਨਾਂ ਨੂੰ। ਵਿੱਚ ਕੋਈ ਹੈ ਨਹੀਂ ਉੱਥੇ ਵੀ ਭਈਆਂ ਵਾਲਾ ਕੰਮ ਆ ਜੀ ਉੱਥੇ ਆਪਣਾ। ਆਪਾਂ ਦੂਸਰੇ ਦੇ ਅੱਗੇ ਨੌਕਰ ਬਣ ਕੇ ਰਹਿਣਾ ਇੱਥੇ।
ਗੱਲ ਕੀਤੀ, ਕਹਿੰਦੇ ਜਿਹੜੇ ਪ੍ਰਵਾਸੀ ਹੈ, ਕਹਿੰਦਾ ਜੇ ਉਹਨੇ ਇੱਕ ਨੇ ਲਾ ਲਈ ਤਾਂ ਚਾਰ ਨੂੰ ਹੋਰ ਲਵਾਉਣਗੇ ਇੱਥੇ, ਤੇ ਆਪਣੇ ਵਾਲੇ ਵੀ ਕਹਿੰਦਾ
ਆਪਣੇ ਉਹਦੇ ਪੈਰ ਕੱਟਣਗੇ ਜੀ, ਆਹ ਗੱਲ ਹੈ ਜੀ। ਤੇ ਵੈਸੇ ਐਸਾ ਕਰਨਾ ਨਹੀਂ ਚਾਹੀਦਾ ਵੀ ਆਪਣੇ ਪੰਜਾਬੀ ਦੇ ਆਪ ਦਾ ਸਾਥ ਦੇਣਾ ਚਾਹੀਦਾ। ਮਾੜੀ ਚੰਗੀ ਇਹ ਸੋਚ ਨਾ ਰੱਖੋ, ਚੰਗੀ ਸੋਚ ਰੱਖੋ, ਚੰਗਾ ਰਵਾਂਗੇ ਆਪਦੇ ਭਲੇ ਲਈ।
ਜੇ ਮਹੱਲਿਆਂ ਦੇ ਵਿੱਚ ਜਿਹੜੇ ਪ੍ਰਵਾਸੀ ਸਬਜ਼ੀਆਂ ਵੇਚਣ ਦੇ ਲਈ ਆਉਂਦੇ ਰੇਹੜੀਆਂ ਤੇ, ਜਿਹੜੀਆਂ ਆਪਣੇ ਘਰਾਂ ਦੀਆਂ ਔਰਤਾਂ ਉਹ ਵੀ ਉਹਨਾਂ ਨੂੰ ਹਿੰਦੀ ਦੇ ਵਿੱਚ ਭਾਅ ਪੁੱਛਦੀਆਂ। ਮੈਂ ਤਾਂ ਉਹ ਗੱਲ
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਪੁੱਛਦੀਆਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਵੈਸੇ ਤਾਂ ਆਪਾਂ ਨੂੰ ਆਪਦੇ ਪੰਜਾਬੀ ਦੇ ਵਿੱਚ ਪੰਜਾਬੀ 'ਚ ਹੀ ਗੱਲ ਕਰਨੀ ਚਾਹੀਦੀ ਹੈ।
ਜੇ ਪੰਜਾਬੀ ਭਰਾ ਹੀ ਸਬਜ਼ੀਆਂ ਦਾ ਕੰਮ ਕਰਨ ਤਾਂ ਆਪਣੀ ਜਿਹੜੀ ਭਾਸ਼ਾ ਵੀ ਹੈ ਉਸ ਤਰ੍ਹਾਂ ਬਰਕਰਾਰ ਰਹੇ।
ਹਾਂ, ਉਹ ਕਾਇਮ ਹੋ ਜੂ, ਹੋਰ ਕਾਇਮ ਹੋ ਜੂਗੀ, ਉਹ ਸਖਤ ਹੋ ਜੂਗੀ। ਜਦੋਂ ਆਪਾਂ ਹੁਣ ਪੰਜਾਬੀ ਛੱਡ ਕੇ ਆਪਾਂ ਦੂਸਰੇ ਦੇ ਵਿੱਚ ਹੱਥ ਦੇਈ ਜਾਂਦੇ ਹਾਂ ਹਿੰਦੀ ਦਾ, ਤਾਂ ਫਿਰ ਆਪਾਂ ਉਸ ਸਾਈਡ ਤੇ ਚਲੇ ਜਾਵਾਂਗੇ।
ਤੁਸੀਂ ਜੁੜ ਚੁੱਕੇ ਹੋ Sartar News channel ਦੇ ਨਾਲ ਤੇ ਮੈਂ ਸਰੋਵਰ ਰੈਖਣਾ ਜੀ। ਦੋਸਤੋ, ਬਹੁਤ ਬਹੁਤ ਸਾਰੇ ਲੋਕ ਹੈ ਕਹਿੰਦੇ ਪੰਜਾਬ ਦੇ ਵਿੱਚ ਕੰਮ ਹੈ ਨਹੀਂ ਤੇ ਬੇਰੁਜ਼ਗਾਰੀ ਹੈਗੀ ਆ, ਤੇ ਜਿਹੜੇ ਕਿ ਪ੍ਰਵਾਸੀ ਲੋਕਾਂ ਵੱਲੋਂ ਜਿਹੜਾ ਵਾ ਛੋਟੇ ਕੰਮਾਂ ਤੇ ਕਹਿ ਲਈਏ ਆਪਾਂ ਵੀ ਰੇਹੜੀਆਂ ਫੜੀਆਂ ਦੀ ਗੱਲ ਕਰ ਲਈਏ ਜਾਂ ਗੋਲ ਗੱਪਿਆਂ ਦੀ ਜਾਂ ਕਿਤੇ ਬਰਗਰ ਦੀ ਰੇਹੜੀ ਦੀ ਜਾਂ ਫਰੂਟ ਦੀ ਰੇਹੜੀ ਦੀ ਜਾਂ ਆਪਾਂ ਸਬਜ਼ੀ ਦੀ ਰੇਹੜੀ ਦੀ ਗੱਲ ਕਰਾਂਗੇ ਤਾਂ ਪ੍ਰਵਾਸੀਆਂ ਵੱਲੋਂ ਉਹਨਾਂ ਕੰਮਾਂ ਤੇ ਕਬਜ਼ਾ ਕਰ ਲਿੱਤਾ ਗਿਆ। ਤੁਸੀਂ ਵੀ ਇਹਨਾਂ ਵਿੱਚ ਦਿਖਾਵਾਂਗੇ, ਅੱਜ ਇੱਕ ਸਰਦਾਰ ਜੀ ਹੈਗੇ ਆ ਜਿਨ੍ਹਾਂ ਨੇ ਫਰੂਟ ਦੀ ਦੁਕਾਨ ਲਗਾਈ ਹੋਈ ਆ। ਆਪਾਂ ਤਾਂ ਫਰੂਟ ਦੀ ਨਾਲ ਜਿਹੜੀ ਦੁਕਾਨਦਾਰ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਸਰਦਾਰ ਜੀ ਹੈਗੇ ਆ, ਉਹਨਾਂ ਵੱਲੋਂ ਇੱਥੇ ਦੁਕਾਨ ਲਗਾਈ ਗਈ, ਜੂਸ ਦੀ ਰੇਹੜੀ ਵੀ ਲਗਾਈ ਗਈ ਆ। ਔਰ ਜਿਹੜੇ ਆਪਣੇ ਇੱਥੇ ਪੰਜਾਬ ਦੇ ਲੋਕ ਕੰਮਾਂ ਦੇ ਵਿੱਚ ਵੱਡਾ ਜਿਹੜਾ ਫਰਕ ਨਜ਼ਰ ਦੇਖਦੇ ਆ, ਕੰਮ ਵੱਡਾ ਹੈਗਾ ਕੋਈ ਛੋਟਾ ਹੈਗਾ, ਜਾਂ ਕਹਿ ਦਿੰਦੇ ਵੀ ਕੰਮਾਂ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਆ। ਸਰਦਾਰ ਜੀ ਹੈਗੇ, ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਵੀ ਇਹਨਾਂ ਨੂੰ ਕਿੰਨੀ ਕੁ ਸ਼ਰਮ ਆਉਂਦੀ ਹੈ ਵੀ ਇਹਨਾਂ ਨੇ ਫਰੂਟ ਦੀ ਰੇਹੜੀ ਲਗਾਈ ਹੈ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ?
ਮੈਂ ਹਰਦੀਪ ਸਿੰਘ ਜੀ, ਹਰਦੀਪ ਸਿੰਘ ਨਾਗੀ।
ਮੈਂ ਕਿਹਾ ਵੀ ਜਿਹੜੀ ਸ਼ਰਮ ਹੈ ਕਿੰਨੀ ਕੁ ਆਉਂਦੀ ਫਿਰ ਰੇਹੜੀ?
ਨਹੀਂ, ਨਹੀਂ, ਬਿਲਕੁਲ ਸ਼ੁਰੂ ਸ਼ੁਰੂ ਥੋੜਾ ਲੱਗਦਾ ਸੀਗਾ, ਲੇਕਿਨ ਹੁਣ ਨਹੀਂ ਹੈ। ਮਤਲਬ ਮੈਂ ਵੀ ਇਹੀ ਕਹੂੰਗਾ ਵੀ ਮੇਰੇ ਭਰਾ ਭੈਣ ਭਰਾਵਾਂ ਨੂੰ ਵੀ ਆਪਦੇ ਪੰਜਾਬ ਦੇ ਵਿੱਚ ਕੰਮ ਕੀਤਾ ਜਾਵੇ, ਬਾਹਰ ਨਾ ਭੱਜਣ। ਇੱਥੇ ਸਭ ਕੁਝ ਹੈ। ਜੇ 25-30 ਲੱਖ ਰੁਪਏ ਲਾ ਕੇ ਜਾਂਦੇ ਆ, 10 ਲੱਖ ਲਾਉਂਦੇ ਆ, ਤੇ ਤੁਸੀਂ 10 ਲੱਖ 8 ਲੱਖ ਲਾ ਕੇ ਤੁਸੀਂ ਕਾਊਂਟਰ ਤੇ ਬੈਠੋ, ਦੋ ਬੰਦੇ ਰੱਖੋ, ਤੁਸੀਂ ਕੰਮ ਕਰ ਸਕਦੇ ਹੋ। ਹੁਣ ਮੈਂ ਵੀ ਦੇਖੋ ਜੀ, ਫਰੂਟ ਦਾ ਵੀ ਹੈ, ਚਾਹ ਦਾ ਵੀ ਹੈ, ਨਾਲ ਜੂਸ ਦਾ ਵੀ ਹੈ, ਤੇ ਮਤਲਬ ਕੋਲਡ ਡਰਿੰਕ ਵੀ ਵੇਚਦਾ। ਤੇ ਮੈਂ ਤਾਂ ਇਹ ਨਹੀਂ ਕਹਿ ਸਕਦਾ ਵੀ ਕਮਾਈ ਹੈ ਨਹੀਂ, ਕਮਾਈ ਇੱਥੇ ਵਧੀਆ ਹੈਗੀ ਹੈ।
ਖੁਦ ਮਾਲਕ ਵੀ ਬਣੇ ਹੋਏ ਆ।
ਬਿਲਕੁਲ ਮਾਲਕ ਵੀ ਹੈ ਜੀ, ਆਪਦੀ ਮਰਜ਼ੀ ਨਾਲ ਆਉਣਾ, ਆਪਦੀ ਮਰਜ਼ੀ ਨਾਲ ਜਾਣਾ।
ਜਿਵੇਂ ਤੁਸੀਂ ਆਪਾਂ ਗੱਲ ਕਰ ਲੈਂਦੇ ਵੀ ਤੁਸੀਂ ਕਿਹਾ ਵੀ ਵਿਦੇਸ਼ਾਂ ਨੂੰ ਜਾਂਦੇ ਆ ਲੋਕ, ਇੱਥੇ ਨਹੀਂ ਕੰਮ ਕਰਦੇ, ਉੱਥੇ ਜਾ ਕੇ ਤਾਂ ਫਿਰ ਪ੍ਰਵਾਸੀ ਬਣਦੇ ਨਾ ਆਪਣੇ ਪੰਜਾਬੀ।
ਉਹ ਤਾਂ ਹਾਂ ਪ੍ਰਵਾਸੀ ਹੈ ਜੀ ਉਹ ਤਾਂ ਬਿਲਕੁਲ, ਨਾਲੇ ਦੂਜੇ ਦੀ ਗੁਲਾਮੀ ਕਰਦੇ ਆ, ਨਾਲੇ ਉਹ ਆਪਦਾ ਦੇਸ਼ ਨਹੀਂ ਰਹਿੰਦਾ, ਬਗਾਨੇ ਦੇਸ਼ 'ਚ ਰਹਿੰਦੇ ਨੇ।
ਜੀ ਜੀ।
ਤੇ ਜਿਹੜਾ ਹੁਣ ਪੰਜਾਬ ਹੈ, ਇੱਥੇ ਆਪਣਾ ਆਪਦਾ ਇੱਕ ਘਰ ਹੈ।
ਫਿਰ ਜਿਹੜੀ ਕੋਈ ਮਿਲਿਆ ਵੀ ਹੈਗਾ ਕੋਈ ਰਿਸ਼ਤੇਦਾਰ ਜਾਂ ਭੈਣ ਭਾਈ ਘਰਾਂ ਦੇ ਵਿੱਚ ਕਹਿੰਦੇ ਵੀ ਆਹ ਰੇਹੜੀ ਲਗਾਏਗਾ, ਜਿਵੇਂ ਆਪਣੇ ਕੰਮਾਂ ਦੇ ਵਿੱਚ ਛੋਟਾ ਵੱਡਾ ਫਰਕ ਦੇਖਦੇ ਆ?
ਹਾਂ, ਪਹਿਲਾਂ ਸ਼ੁਰੂ ਦੇ ਵਿੱਚ ਖੈਰ ਕਰਦੇ ਸੀਗੇ, ਲੇਕਿਨ ਹੁਣ ਤਾਂ ਵੈਸੇ ਨਹੀਂ ਕਰਦੇਗੇ, ਕਿਉਂਕਿ ਉਹ ਮੈਨੂੰ ਮੇਰੇ ਤਾਏ ਦਾ ਮੁੰਡਾ ਉਹਨੇ ਵੀ ਕਿਹਾ ਸੀ, ਕਹਿੰਦਾ ਵੀ ਚੱਲ ਠੀਕ ਹੈ, ਹੁਣ ਛੱਡੀ ਨਾ ਕੰਮ, ਤੇਰਾ ਵਧੀਆ ਸੈੱਟ ਹੈ। ਕਿਉਂ ਮੈਂ ਪਹਿਲਾਂ ਟਰਾਂਸਫਾਰਮਰ ਦਾ ਕੰਮ ਕਰਦਾ ਸੀ, ਵੈਲਡਿੰਗ ਦਾ, ਉਹ ਕੰਮ ਛੱਡ ਕੇ ਮੈਂ ਇਸ ਕੰਮ 'ਚ ਆਇਆ, ਕਿਉਂਕਿ ਉੱਥੇ ਮੈਨੂੰ ਤਨਖਾਹ ਜਿਹੜੇ ਹਿਸਾਬ ਨਾਲ ਮੈਨੂੰ ਚਾਹੀਦੀ ਸੀ ਉੱਥੇ ਮਿਲ ਨਹੀਂ ਰਹੀ ਸੀ। ਤੇ ਮੈਂ ਉਹਨਾਂ ਕੋਲ ਕੰਮ ਕੀਤਾ, ਘਰ-ਬਾਰ ਉੱਥੋਂ ਬਣਾ ਕੇ ਉਸ ਤੋਂ ਬਾਅਦ ਮੈਂ ਕੰਮ ਸਟਾਰਟਿੰਗ ਕੀਤੀ, ਪਰ ਮਹਾਰਾਜ ਕਿਰਪਾ ਨਾਲ ਮੇਰੀ ਬਾਂਹ ਫੜੀ ਹੈ ਤੇ ਬਹੁਤ ਵਧੀਆ ਸਿਸਟਮ ਚੱਲ ਰਿਹਾ ਜੀ।
ਜੇ ਆਪਾਂ ਗੱਲ ਕਰ ਲੈਂ, ਬਹੁਤ ਸਾਰੀਆਂ ਪ੍ਰਵਾਸੀਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਕੋਈ ਤਮਾਕੂ ਲਾਉਂਦਿਆਂ ਦੀਆਂ ਤੇ ਜਾਂ ਆਪਾਂ ਸਬਜ਼ੀ ਦੀ ਦੁਕਾਨ ਤੇ ਵੀ ਦੇਖਦੇ ਤਮਾਕੂ ਲਾਉਂਦਿਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਬੜਾ ਚੱਲਦਾ ਸਿਸਟਮ ਚੱਲਦਾ। ਤੁਹਾਡੇ ਕੋਲੇ ਤਾਂ ਆਉਂਦੇ ਹੋਣਗੇ ਫਿਰ, ਸਰਦਾਰ ਜੀ ਹੈਗੇ ਆ, ਵਧੀਆ ਬੁਲਾਉਣ ਦੇ ਸਤਿਕਾਰ ਨਾਲ ਆਉਂਦੇ।
ਬਿਲਕੁਲ ਜੀ, ਮੇਰੇ ਕੋਲ ਆਉਂਦੇ, ਉਹ ਦੇਖ ਕੇ, ਸਰਦਾਰ ਦੇਖ ਕੇ, ਸਫਾਈ ਦੇਖ ਕੇ ਤਾਂ ਰੁਕਦੇ ਆ। ਉਹ ਹੋਰ ਦੂਰ ਦੂਰ ਵਾਲੇ ਬੰਦੇ ਵੀ ਮੇਰੇ ਕੋਲ ਜੂਸ ਪੀ ਕੇ ਜਾਂਦੇ ਨੇ, ਪਰ ਮੈਂ ਇੱਕ ਨੰਬਰ ਮਸੰਮੀ ਰੱਖਦਾ ਤਾਂ ਵਧੀਆ ਜੂਸ ਬਣਾ ਕੇ ਦੇਣਾ, ਕੋਈ ਚਾਸ਼ਨੀ ਨਹੀਂ ਪਾਉਂਦਾ, ਕੋਈ ਮਿੱਠਾ ਨਹੀਂ ਪਾਉਂਦਾ ਉਹ 'ਚ, ਜਿਵੇਂ ਅਗਲਾ ਕਹਿੰਦਾ ਉਸੇ ਤਰ੍ਹਾਂ ਦਾ ਬਣਾ ਕੇ ਦੇਣਾ। ਆਨ ਸ਼ੂਗਰ ਵਾਲੇ ਵੀ ਆਉਂਦੇ ਬੰਦੇ ਤਾਂ ਸ਼ੱਕਰ ਪਾ ਦਈਦੀ ਆ, ਔਰ ਦੂਸਰਾ ਤਾਂ ਕਹਿੰਦਾ ਤਾਂ ਉਹਨੂੰ ਸ਼ੇਕ ਦੇ ਵਿੱਚ ਖੰਡ ਪਾ ਦਈਦੀ ਆ। ਮਤਲਬ ਵਧੀਆ ਬਣਾ ਕੇ ਦਿੱਤਾ ਜਾਂਦਾ ਜੀ, ਇਹੋ ਜਿਹੀ ਮਾੜੀ ਕੰਮ ਨਹੀਂ ਕਰਦਾ ਗਾ। ਬਾਕੀ ਮੇਰੇ ਕੋਲ ਇੱਕ ਲਾਇਸੈਂਸ ਵੀ ਹੈ ਮੇਰਾ ਬਣਿਆ ਹੋਇਆ ਦਾ ਇਸ ਕੰਮ ਦਾ।
ਜਿਹੜੇ ਲੋਕ ਪੰਜਾਬ ਦੇ ਵਿੱਚ ਹੈਗੇ ਆ, ਕੰਮ ਨਹੀਂ ਕਹਿੰਦੇ, ਕਹਿੰਦੇ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਬੇਰੁਜ਼ਗਾਰੀ ਹੈ, ਉਹ ਬੇਰੁਜ਼ਗਾਰ ਬਣੇ ਹੈਗੇ ਆ ਕਿ ਬੇਰੁਜ਼ਗਾਰੀ ਹੈਗੀ ਆ?
ਨਹੀਂ, ਬੇਰੁਜ਼ਗਾਰੀ ਨਹੀਂ ਹੈਗੀ, ਇਹ ਤਾਂ ਆਪ ਆਪ ਛੱਡ ਛੱਡ ਕੇ ਦੂਸਰੀ ਥਾਂ ਦਾ ਦੇਖ ਕੇ ਵੀ ਪਤਾ ਨਹੀਂ ਕਿੰਨਾ ਕੁ ਕੁਛ ਉੱਥੇ ਕਰਨੀਆਂ ਦਿਹਾੜੀਆਂ ਹੀ ਉੱਥੇ ਜਾ ਕੇ। ਇੱਥੋਂ ਮੈਂ ਦੇਖਦਾ ਨੇ ਧੀਆਂ ਪੁੱਤਾਂ ਨੂੰ ਵੱਡੀਆਂ ਕਰਕੇ ਤੇ ਬਗਾਨੇ ਦੇਸ਼ ਦੇ ਵਿੱਚ ਭੇਜੀ ਜਾਂਦੇ ਨੇ। ਇੱਥੇ ਵਾਲੇ ਬੰਦੇ ਨੂੰ ਬੰਦਾ ਨਹੀਂ ਸਮਝਦੇ, ਉੱਥੇ ਵਾਲੇ ਬੰਦੇ ਨੂੰ ਬਗਾਨੇ ਨੂੰ ਜਿਹਨੂੰ ਜਾਣਦੇ ਨਹੀਂ, ਉਹ ਤੇ ਸੱਤ ਬਗਾਨੇ ਦੇ ਵਿਸ਼ਵਾਸ ਕਰ ਲੈਂਦੇ ਨੇ। ਇੱਥੋਂ ਵਾਲਾ ਬੰਦਾ ਚੰਗਾ ਨਹੀਂ ਲੱਗਦਾ। ਕਿ ਆਪਦੇ ਪੰਜਾਬ 'ਚ ਧੀਆਂ ਪੁੱਤਾਂ ਨੂੰ ਰੱਖੋ, ਉਹਨਾਂ ਨੂੰ ਇੱਥੇ ਵਸਾਓ, ਇੱਥੇ ਹੀ ਰਹਿਣ ਦਿਓ ਉਹਨਾਂ ਨੂੰ। ਬਾਹਰ ਦੇ ਵਿੱਚ ਕੋਈ ਹੈ ਨਹੀਂ, ਉੱਥੇ ਵੀ ਭਈਆਂ ਵਾਲਾ ਕੰਮ ਆ ਜੀ ਉੱਥੇ ਆਪਣਾ, ਆਪਾਂ ਦੂਸਰੇ ਦੇ ਅੱਗੇ ਨੌਕਰ ਬਣ ਕੇ ਰਹਿਣਾ। ਇੱਥੇ ਠੀਕ ਹੈ, ਇੱਥੇ ਆਪਦੀ ਮਾਲਕੀ ਕਰਦੇ, ਭਾਵੇਂ ਕਿਸੇ ਦੁਕਾਨ ਦੇ ਵਿੱਚ ਆ, ਪਰ ਮਾਲਕ ਆ ਇੱਥੇ, ਉੱਥੇ ਗੁਲਾਮੀ ਕਰਾਂਗੇ ਉਸ ਦੇਸ਼ ਦੇ ਵਿੱਚ ਜਾ ਕੇ। ਠੀਕ ਹੈ ਜੀ।
ਜੀ ਜੀ, ਜਿਵੇਂ ਤੁਸੀਂ ਹੁਣ ਭਈਆਂ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀ ਬਹੁਤ ਜ਼ਿਆਦਾ ਹੈਗੇ ਆ, ਕਾਫੀ ਵੀਡੀਓ ਹੋਰ ਵੀ ਵਾਇਰਲ ਹੋਈਆਂ। ਥੋੜੇ ਦਿਨਾਂ ਪਹਿਲਾਂ ਇੱਕ ਲੰਗਰ ਦੇ ਵਿੱਚ ਵੀ ਇੱਕ ਛੇੜਛਾੜ ਕੀਤੀ ਗਈ ਪ੍ਰਵਾਸੀਆਂ ਵੱਲੋਂ, ਇੱਕ ਦੋ ਨੌਜਵਾਨਾਂ ਦੀ ਵੀ ਹੱਤਿਆ ਕੀਤੀ ਗਈ। ਕਿਸ ਤਰ੍ਹਾਂ ਦੇਖਦੇ ਇਹਨਾਂ ਪ੍ਰਵਾਸੀਆਂ ਨੂੰ? ਪੰਜਾਬ ਦੇ ਵਿੱਚ ਸਿੱਖ ਲੋਕ ਘਟਦੇ ਜਾ ਰਹੇ ਆ, ਪ੍ਰਵਾਸੀ ਜ਼ਿਆਦਾ ਹੋ ਜਾਂਦੇ।
ਇਹਦੇ ਵਿੱਚ ਇਹ ਹੈ ਜੀ, ਵੈਸੇ ਤਾਂ ਮੈਂ ਇਹੀ ਗੱਲ ਕਹੂੰਗਾ ਵੀ ਭਈਏ ਇੱਥੋਂ ਆਪਦੇ ਦੇਸ਼ 'ਚ ਜਾਣ ਤੇ ਆਪਦਾ ਪੰਜਾਬੀ ਆਪਦੇ ਟਿਕਾਣੇ ਤੇ ਰਹਿਣ। ਮਤਲਬ ਜਿਹੜੀਆਂ ਇਹੋ ਜਿਹੀਆਂ ਗੱਲਾਂ ਨਾ ਪਹਿਲਾਂ ਕਦੇ ਹੋਈਆਂ ਸੀ, ਹੁਣ ਜ਼ਿਆਦਾ ਕੁਝ ਹੋਣ ਲੱਗ ਗਿਆ। ਠੀਕ ਹੈ ਜੀ।
ਤੇ ਇਹਨਾਂ ਦੀ ਜਿਹੜੀ ਆਬਾਦੀ ਹੈ ਫਿਰ ਇਹ ਇੰਨੀ ਵਧੀਆ ਵਧਣ ਦਾ ਕਾਰਨ ਕਿਵੇਂ, ਆਪਾਂ ਕਿਹਨਾਂ ਨੂੰ ਵੀ ਜ਼ਿੰਮੇਵਾਰ ਠਹਿਰਾਵਾਂਗੇ?
ਆਬਾਦੀ ਤੇ ਫਿਰ ਹੁਣ ਆਪਾਂ ਆਪ ਹੀ ਜ਼ਿੰਮੇਵਾਰ ਆਂ ਜੀ। ਜਦੋਂ ਆਪਾਂ ਇਹਨਾਂ ਨੂੰ ਬੁਲਾਈ ਜਾਂਦੇ ਆ ਤਾਂ ਆਪਣਾ ਪੰਜਾਬੀ ਕੰਮ ਕਰਕੇ ਰਾਜੀ ਨਹੀਂ, ਤੇ ਉੱਥੇ ਮੈਂ ਦੇਖਦਾ ਹੀ ਆ ਪਿੰਡ ਦੇ ਵਿੱਚ ਜਾਂ ਹੋਰ ਕਿਤੇ ਵਿਹਲੇ ਫਿਰਦੇ ਰਹਿੰਦੇ ਆ ਤੇ ਆਪ ਕੰਮ ਕਰਦੇ ਨਹੀਂ। ਸਹੀ ਨਹੀਂ? ਤੇ ਉਹ ਬਾਹਰਲੇ ਨੂੰ ਹੁਣ ਸਸਤੇ 'ਚ ਮਿਲ ਜਾਂਦਾ, ਉਹ ਇੱਕ ਦੇ 10-10 ਆਉਂਦੇ ਆ।
ਜਿਹੜੇ ਕੰਮ ਆ, ਕੰਮ ਨੂੰ ਛੋਟਾ ਵੱਡਾ ਦੇਖਦੇ ਲੋਕ, ਹੈਗਾ ਕੰਮ ਛੋਟਾ ਵੱਡਾ ਕਿ ਕੋਈ ਛੋਟਾ ਵੱਡਾ ਨਹੀਂ ਹੈਗਾ?
ਨਹੀਂ ਨਹੀਂ ਜੀ, ਕੰਮ ਛੋਟੇ ਵੱਡਾ ਨਹੀਂ ਆ, ਬਸ ਕੰਮ ਦਿਮਾਗ ਤੋਂ ਕੰਮ ਲੈ ਕੇ ਚਲਾਓ, ਸਭ ਕੰਮ ਵੱਡੇ ਨੇ।
ਇੱਕ ਥੋੜੇ ਦਿਨ ਪਹਿਲਾਂ ਇੱਕ ਹੋਰ ਵੀ ਵੀਰ ਨਾਲ ਗੱਲ ਕੀਤੀ, ਜੋ ਪੰਜਾਬੀ ਭਰਾ ਸੀਗਾ, ਉਹਨੇ ਬਰਗਰ ਦੀ ਕੁਲਚੇ ਦੀ ਰੇਹੜੀ ਲਗਾਈ ਸੀ। ਉਹ ਕਹਿੰਦਾ ਵੀ ਪੰਜਾਬੀ ਨੌਜਵਾਨ ਆ, ਉਹਨਾਂ ਨੂੰ ਅਸੀਂ ਇੱਥੇ ਰੇਹੜੀ ਮੈਂ ਆਪਦੇ ਦੋਸਤ ਦੀ ਪਿੰਡੋਂ ਲਗਵਾਤੀ, ਪਰ ਉਹ ਕਹਿੰਦਾ ਥੋੜੇ ਦਿਨਾਂ ਬਾਅਦ ਮੇਰੇ ਹੀ ਪੈਰ ਖਿੱਚਣ ਲੱਗ ਗਏ। ਲੱਗਦਾ ਵੀ ਇਸ ਤਰ੍ਹਾਂ ਦੇ ਪੰਜਾਬੀ ਭਰਾ ਹੁੰਦੇ ਵੀ ਕਰਨ ਲੱਗ ਜਾਂਦੇ ਆ।
ਕਹਿ ਨਹੀਂ ਸਕਦੇ ਵਿੱਚ, ਜੋ ਹੁਣ ਅਗਲੇ ਨੂੰ ਦੂਸਰੇ ਨੂੰ ਤਕਲੀਫ ਆਉਂਦੀ ਹੈ ਤਾਂ ਕਰ ਵੀ ਸਕਦਾ ਹੈ ਜੀ। ਹਾਂ, ਵੈਸੇ ਐਸਾ ਨਹੀਂ ਕਰਨਾ ਚਾਹੀਦਾ ਕਿਉਂਕਿ ਉਹ ਆਪਣੇ ਭਰਾ ਹੈ, ਆਪਣੇ ਕੋਲ ਇੱਕ ਦੂਜੇ ਕੋਲ ਜਾਣਾ, ਲੈਣ ਦੇਣ ਚੱਲਦਾ ਰਹੇ।
ਹਾਂ, ਉਹਨਾਂ ਨੇ ਇਹ ਗੱਲ ਕੀਤੀ ਕਿ ਜਿਹੜੇ ਪ੍ਰਵਾਸੀ ਹੈ, ਕਹਿੰਦਾ ਜੇ ਉਹਨੇ ਇੱਕ ਨੇ ਲਾ ਲਈ ਤਾਂ ਚਾਰ ਨੂੰ ਹੋਰ ਲਵਾਉਣਗੇ ਇੱਥੇ, ਤੇ ਆਪਣੇ ਵਾਲੇ ਵੀ ਕਹਿੰਦਾ
ਆਪਣੇ ਉਹਦੇ ਪੈਰ ਕੱਟਣਗੇ ਜੀ, ਆਹ ਗੱਲ ਹੈ ਜੀ। ਤੇ ਵੈਸੇ ਐਸਾ ਕਰਨਾ ਨਹੀਂ ਚਾਹੀਦਾ ਵੀ ਆਪਣੇ ਪੰਜਾਬੀ ਦੇ ਆਪ ਦਾ ਸਾਥ ਦੇਣਾ ਚਾਹੀਦਾ। ਮਾੜੀ ਚੰਗੀ ਇਹ ਸੋਚ ਨਾ ਰੱਖੋ, ਚੰਗੀ ਸੋਚ ਰੱਖੋ, ਚੰਗਾ ਰਵਾਂਗੇ ਆਪਦੇ ਭਲੇ ਲਈ।
ਜਿਵੇਂ ਹੁਣ ਤੁਹਾਡੇ ਕੋਲੇ ਕੋਈ ਆਉਂਦੇ ਹੋਣੇ ਆ, ਸਬਜ਼ੀ ਜਾਂ ਫਰੂਟ ਖਰੀਦਣ ਵਾਸਤੇ ਆਉਂਦੇ ਆ, ਤਾਂ ਉਹ ਤੁਹਾਨੂੰ ਸਰਦਾਰ ਜੀ ਕਹਿ ਕੇ ਤੁਹਾਨੂੰ ਪੰਜਾਬੀ ਦੇ ਵਿੱਚ ਹੀ ਬੁਲਾਉਂਦੇ ਹੋਣਗੇ। ਅਗਰ ਇੱਥੇ ਹੀ ਪ੍ਰਵਾਸੀ ਹੋਊਗਾ ਤਾਂ ਆਪਣੇ ਪੰਜਾਬੀ ਭਰਾ ਉਹਨਾਂ ਨੂੰ ਹਿੰਦੀ ਦੇ ਵਿੱਚ ਹੀ ਬੁਲਾਉਂਦੇ ਆ। ਕਿਵੇਂ ਦੇਖਦੇ ਹੋ, ਤੁਹਾਡੀ ਭਾਸ਼ਾ ਦੇ ਵਿੱਚ ਵੀ ਫਰਕ ਪੈਂਦਾ ਹੋਣਾ ਜੀ ਇਸ ਨਾਲ?
ਹਾਂ, ਮੈਂ ਜਦੋਂ ਹੁਣ ਪੰਜਾਬੀਆਂ ਦਾ ਪੰਜਾਬੀ ਨਾਲ ਡੀਲ ਕਰ ਲੈਣਾ, ਮਤਲਬ ਜੇ ਉਸ ਕੁਆਲਿਟੀ ਦਾ ਬੰਦਾ ਫਿਰ ਉਹਦੇ ਨਾਲ ਉਸ ਹਿਸਾਬ ਨਾਲ ਬੋਲ ਲੈਣਾ। ਮੈਂ ਹਿੰਦੀ 'ਚ ਵੀ ਚਲਾ ਜਾਂਦਾ ਤਾਂ ਹੁਣ ਤੁਹਾਨੂੰ ਦੱਸਦਾ ਜਕਾਂਡਾ ਦੇ ਸੀਗੇ, ਉਹ ਜਕਾਂਡਾ ਦੇ ਹਿਸਾਬ ਨਾਲ ਅਸੀਂ ਉਹਨਾਂ ਨਾਲ ਗੱਲ ਵੀ ਕਰ ਲਈ ਸੀਗੀ। ਮਤਲਬ ਜੇ ਨਹੀਂ ਤਾਂ ਮੈਂ ਲਿਖ ਕੇ ਦੇ ਦੇਣਾ, ਤਾਂ ਮੈਨੂੰ ਉਹ 'ਚ ਪੜ੍ਹ ਕੇ ਆਪੇ ਦੱਸ ਦਿੰਦੇ ਵੀ ਆਹ ਰੇਟ ਹੈ।
ਨਹੀਂ, ਮੈਂ ਤਾਂ ਇਸ ਗੱਲ ਪੁੱਛਿਆ ਵੀ ਆਪਣੀ ਭਾਸ਼ਾ ਦੇ ਵਿੱਚ ਵੀ ਫਰਕ ਪਵਾਉਂਦੇ ਆ ਨਾ ਵੀ ਜਿਹੜੇ
ਹਾਂ, ਪਾਉਂਦੇ, ਉਹ ਤਾਂ ਪਾਉਂਦੇ, ਫਿਰ ਆਪਾਂ ਨੂੰ ਉਹਨਾਂ ਦੇ ਮਗਰ ਲੱਗ ਕੇ ਬੋਲਣਾ ਪੈਂਦਾ। ਆਪਾਂ ਆਪਦੀ ਪੰਜਾਬੀ ਛੱਡ ਕੇ ਉਹਦੀ ਭਾਸ਼ਾ ਦੇ ਮਗਰ ਜਾ ਕੇ ਬੋਲਦੇ ਹਾਂ।
ਜਿਵੇਂ ਹੁਣ ਗਲੀਆਂ ਮਹੱਲਿਆਂ ਦੇ ਵਿੱਚ ਜਿਹੜੇ ਪ੍ਰਵਾਸੀ ਸਬਜ਼ੀਆਂ ਵੇਚਣ ਦੇ ਲਈ ਆਉਂਦੇ ਆ ਰੇਹੜੀਆਂ ਤੇ, ਜਿਹੜੀਆਂ ਆਪਣੇ ਘਰਾਂ ਦੀਆਂ ਔਰਤਾਂ ਉਹ ਵੀ ਉਹਨਾਂ ਨੂੰ ਹਿੰਦੀ ਦੇ ਵਿੱਚ ਭਾਅ ਪੁੱਛਦੀਆਂ, ਮੈਂ ਤਾਂ ਉਹ ਗੱਲ ਕਰ ਰਿਹਾ।
ਹਾਂ, ਬਿਲਕੁਲ ਬਿਲਕੁਲ ਜੀ, ਪੁੱਛਦੀਆਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਵੈਸੇ ਤਾਂ ਆਪਾਂ ਨੂੰ ਆਪਦੇ ਪੰਜਾਬੀ ਦੇ ਵਿੱਚ ਪੰਜਾਬੀ 'ਚ ਹੀ ਗੱਲ ਕਰਨੀ ਚਾਹੀਦੀ ਹੈ।
ਜੇ ਪੰਜਾਬੀ ਭਰਾ ਹੀ ਸਬਜ਼ੀਆਂ ਦਾ ਕੰਮ ਕਰਨ ਤਾਂ ਆਪਣੀ ਜਿਹੜੀ ਭਾਸ਼ਾ ਵੀ ਹੈ ਉਸ ਤਰ੍ਹਾਂ ਬਰਕਰਾਰ ਰਹੇ।
ਹਾਂ, ਉਹ ਕਾਇਮ ਹੋ ਜੂ, ਹੋਰ ਕਾਇਮ ਹੋ ਜੂਗੀ, ਉਹ ਸਖਤ ਹੋ ਜੂਗੀ। ਜਦੋਂ ਆਪਾਂ ਹੁਣ ਪੰਜਾਬੀ ਛੱਡ ਕੇ ਆਪਾਂ ਦੂਸਰੇ ਦੇ ਵਿੱਚ ਹੱਥ ਦੇਈ ਜਾਂਦੇ ਹਾਂ ਹਿੰਦੀ ਦਾ, ਤਾਂ ਫਿਰ ਆਪਾਂ ਉਸ ਸਾਈਡ ਤੇ ਚਲੇ ਜਾਵਾਂਗੇ। ਠੀਕ ਹੈ ਜੀ।
ਜੀ ਦੋਸਤੋ, ਵੀਰ ਜੀ ਸਨ ਜਿਨ੍ਹਾਂ ਨਾਲ ਕਿ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਤੇ ਇਹਨਾਂ ਨੇ ਕਿਹਾ ਜਿਹੜੇ ਪੰਜਾਬੀ ਭਰਾ ਉਹਨਾਂ ਨੂੰ ਕੰਮ ਕਰ ਲੈਣਾ ਚਾਹੀਦਾ ਕਿ ਜਿਹੜੇ ਆਪਣੇ ਦੇਸ਼ ਦੇ ਵਿੱਚ ਰਹਿ ਕੇ ਇੱਥੇ ਰਾਜੇ ਬਣ ਕੇ ਰਹੋ ਤੇ ਮਾਲਕ ਬਣ ਕੇ ਰਹੋ ਕੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਤੁਸੀਂ ਪ੍ਰਵਾਸੀ ਨਾ ਬਣੋ। ਅਗਰ ਤੁਸੀਂ ਜਾਣਾ ਵੀ ਹੈ ਤਾਂ ਆਪਣੇ ਪੰਜਾਬ ਨੂੰ ਨਾ ਭੁੱਲੋ, ਤਾਂ ਕਿ ਇੱਥੇ ਕੰਮਕਾਰ ਕਰੋ। ਇੱਥੇ ਕਿ ਬਠਿੰਡਾ ਦੇ ਵਿੱਚ ਤੁਸੀਂ ਬਹੁਤ ਸਾਰਾ ਜਿਹੜਾ ਕੰਮਕਾਰ ਆ, ਕੋਈ ਕੰਮਕਾਰ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ। ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਔਰ ਬਠਿੰਡਾ ਤੋਂ Sartar News ਲਈ ਸਰੋਵਰ ਰਾਏ ਖਾਨਾ ਦੀ ਵਿਸ਼ੇਸ਼ ਰਿਪੋਰਟ।